ਅਪੁਜਾਇ ਤੁਜੀ ਜੇ ਫਰਦਾ ਦੇ ਅਸਰ ਕਰਨਾ ਆਇਆ ਸੀ ਕਿਹੜਾ ਚੌੜੇ ਕਿਸ ਤਰ੍ਹਾਂ ਦੇ ਵਿਅਕਤੀ ਸੀ ਤੇ ਵਾਹਿਗੁਰੂ ਜੀ ਦਾ ਖਾਲਸਾ ਇੱਕ ਵੀ ਫਤਿਹ ਢੀਂਗਾ ਸਾਹਿਬ ਵੀ ਬੜਾ ਲੰਮਾ ਟਾਈਮ ਉਹਨਾਂ ਨੇ ਪੰਥ ਲਈ ਪੰਜਾਬ ਲਈ ਸੰਘਰਸ਼ ਕੀਤਾ ਬੜੇ ਥਲੜੇ ਪੱਧਰ ਤੋਂ ਉੱਠ ਕੇ ਟੌਪ ਤੱਕ ਉਹ ਗਏ ਪਰ ਉਹਨਾਂ ਦਾ ਜਿਹੜਾ ਸਹਿਜ ਧੀਰਜ ਜਾਂ ਜਿਹੜੀ ਉਹਨਾਂ ਕੌਮ ਨੂੰ ਸਮਰਪਤਾ ਸੀ ਉਹ ਬਹੁਤ ਵੱਡੀ ਸੀ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਬਹੁਤ ਸਾਰਾ ਪੰਥ ਹੀ ਉਹਨਾਂ ਦਾ ਸਤਕਾਰ ਕਰਦਾ ਹੈ ਉਹਨਾਂ ਨੇ ਕਦੇ ਕਿਸੇ ਨੂੰ ਉੱਚਾ ਬੋਲ ਨਹੀਂ ਬੋਲਿਆ ਉਹ ਬਹੁਤ ਨਿਮਰਤਾ ਚ ਆਪਣਾ ਜੀਵਨ ਗੁਜ਼ਾਰਿਆ ਬੜੀਆਂ ਵੱਡੀਆਂ ਵੱਡੀਆਂ ਉਹਦਿਆਂ ਤੇ ਰਹਿ ਕੇ ਵੀ ਮਾਣੇ ਪਰ ਉਹਨਾਂ ਨੇ ਕਦੇ ਵੀ ਹੰਕਾਰ ਜਦੋਂ ਦੇ ਮਨ ਚ ਕਦੀ ਨਹੀਂ ਦਿਖਿਆ ਤੇ ਦੂਸਰਾ ਜਿਹੜਾ ਕਿ ਉਹਨਾਂ ਨੂੰ ਲਾਸਟ ਟਾਈਮ ਤੇ ਲੱਗਾ ਕਿ ਅਸੀਂ ਕੁਛ ਅਕਾਲੀ ਦਲ ਜਾਂ ਕੁਛ ਰਸਤੇ ਥੜਕਿਆ ਉਹਨਾਂ ਨੇ ਉਤੋਂ ਬਾਹਰ ਵੀ ਗਏ ਤੇ ਫਿਰ ਵੀ ਉਹਨਾਂ ਨੇ ਉਹਨਾਂ ਨੂੰ ਅਮੀਰ ਸੀ ਕਿ ਸ਼ਾਇਦ ਅਸੀਂ ਨਾਲ ਮਿਲ ਕੇ ਇਹ ਕਰੀਏ ਪਰ ਕੁਝ ਪਰਾਨੇ ਉਹਨਾਂ ਦਾ ਸਾਥ ਨਹੀਂ ਦਿੱਤਾ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਜ਼ਿੰਦਗੀ ਚ ਬੜੀਆਂ ਸਫਲਤਾਵਾਂ ਪ੍ਰਾਪਤ ਕੀਤੀਆਂ ਪਰ ਆਖਰ ਤੇ ਉਹਨਾਂ ਦੇ ਮਨ ਚ ਇੱਕ ਸ਼ਾਇਦ ਇਹ ਗਿਲਾਰਾ ਉਹ ਹੋਵੇ ਕਿ ਇਹ ਕਾਲੀਦਾਲ ਜਿਨੇ ਬਹੁਤ ਵੱਡਾ ਸ਼ਿਰਸ਼ਕ ਪੰਜਾਬ ਵਾਸਤੇ ਕੀਤਾ ਸੀ ਤੇ ਲਾਸਟ ਟਾਈਮ ਤੇ ਇਹਦੀ ਹਾਲਾਤ ਜਿਹੜੇ ਸੀ ਉਹ ਏਡੇ ਵਧੀਆ ਨਹੀਂ ਸੀ ਇਸ ਚੀਜ਼ ਦਾ ਮੇਰਾ ਖਿਆਲ ਉਹਨਾਂ ਨੂੰ ਵੀ ਅਫਸੋਸ ਹੋਊਗਾ ਤੇ ਪੰਥ ਨੂੰ ਵੀ ਅਫਸੋਸ ਹੋਵੇ ਇਸ ਸਿਆਸਤ ਕਿਸ ਤਰ੍ਹਾਂ ਦੇ ਸਿਆਸਤ ਕਿਤਨਾ ਚਲਦੀ ਹੈ ਸਿਆਸਤਾਂ ਜੀ ਅਸੀਂ ਤੇ ਵੈਸੇ ਸਿਆਸਤ ਤੋਂ ਬਹੁਤ ਅਣਜਾਣ ਆ ਪਰ ਸਿਆਸਤ ਮੇਰਾ ਖਿਆਲ ਹੈ ਕਿ ਸਿਆਸਤ ਹੋਣਾ ਜਿਹੜੀ ਆ ਕਿ ਨਿੱਜ ਵੱਲੋਂ ਜ਼ਿਆਦਾ ਕਿ ਉਹ ਆਪਣੇ ਕੌਮ ਪ੍ਰਸਤ ਨਹੀਂ ਗਏ ਕੋਈ ਜਿਹੜੇ ਅੱਜ ਦੇ ਲੀਡਰ ਜਿਹੜੇ ਆ ਉਹਨਾਂ ਨੂੰ ਸਾਰੇ ਨਿੱਜ ਭਾਰੂ ਹੋ ਗਿਆ ਇਸ ਕਰਕੇ ਮੇਰਾ ਖਿਆਲ ਕੌਮ ਦੀ ਸਾਡੀ ਦੀ ਬੜੀ ਜਿਹੜੀ ਬੜੀ ਨਰਾਸ਼ਾਜਨਕ ਹਾਲਤ ਚ ਆ ਹੁਣ ਤੁਸੀਂ ਦੇਖ ਲਓ ਕਿ ਕੱਲ ਨੂੰ ਸਵੇਰੇ 6 ਤਰੀਕ ਨੂੰ ਅਕਾਲ ਤਖਤ ਸਭ ਤੇ ਉਹ 84 ਦੇ ਸ਼ਿਦਾਂ ਨੂੰ ਸਰਦਾ ਦੇ ਪੇਟ ਕਰਨੀ ਆ ਉੱਥੇ ਵੀ ਅਕਈਆਂ ਦਿਨਾਂ ਤੋਂ ਬਾਅਦ ਬਾਅਦ ਚੱਲ ਰਿਹਾ ਤੇ ਮੇਰੇ ਖਿਆਲ ਹੈ ਕਿ ਇਹ ਸਾਡੀ ਸਾਨੂੰ ਸੋਚਣਾ ਪਊਗਾ ਕਿ ਅਸੀਂ ਕਿਹੜੇ ਰਸਤਾ ਅਪਣਾ ਲਿਆ ਤੇ ਸਾਨੂੰ ਗੁਰੂ ਨੂੰ ਸਮਰਪਿਤ ਹੋ ਕੇ ਆਪਣੇ ਪੰਥ ਨੂੰ ਸਮਰਪਿਤ ਹੋ ਕੇ ਕਾਰਜ ਕਰੀਏ ਤਾਂ ਹੀ ਇਹ ਇਹ ਚ ਸਫਲਤਾ ਪ੍ਰਾਪਤ ਹੋ ਸਕਦੀ ਹੈ ਸਿੱਖੀ ਬਾਰੇ ਕੀ ਕਹਿਣਾ ਜਾਊਗਾ ਕਿ ਕਿੰਨਾ ਸਵਾਲ ਕਰੇ ਸਿੱਖੀ ਉਹਦੇ ਇਹ ਚੀਜ਼ ਹੈ ਕਿ ਗੁਰੂ ਮਹਾਰਾਜ ਅੱਗੇ ਅਰਦਾਸ ਹੀ ਕੀਤੀ ਜਾ ਸਕਦੀ ਜਦੋਂ ਦੇ ਹਾਲਾਤ ਬਣੇ ਆ ਇਹ ਪੰਜਾਬ ਨੂੰ ਸਿੱਖੀ ਨੂੰ ਚਾਰ ਚੁਫੇਰੀਆਂ ਮਾਰ ਪਾਈ ਸਕੀਨੂ ਜੋ ਡੇਰਾਵਾਦ ਆ ਚਾਰਸ਼ਪੀਰੋਂ ਉਹਨੇ ਘੇਰਿਆ ਹੋਇਆ ਕੋਈ ਵੀ ਧਰਮ ਪਰਵਰਤਨ ਦੀ ਬਹੁਤ ਵੱਡੀ ਆ ਸਾਡੀ ਨੌਜਵਾਨੀ ਨਸ਼ਿਆਂ ਚ ਬੜਾ ਵੱਡਾ ਪੱਦਰ ਤੇ ਉਹਦੇ ਚ ਗ੍ਰਿਫਤ ਚ ਆ ਚੁੱਕੀ ਆ ਤੇ ਸਾਡੇ ਕਿਸੇ ਵੀ ਧਾਰਮਿਕ ਸੰਸਥਾਵਾਂ ਨੂੰ ਦੂਜੀਆਂ ਧਿਰਾਂ ਨੂੰ ਇਸ ਬਾਰੇ ਕੋਈ ਵੀ ਚਿੰਤਾ ਨਹੀਂ ਸਾਨੂੰ ਆਪਸ ਵਿੱਚ ਖਾਲੀ ਅਸੀਂ ਇੱਕ ਦੂਜੇ ਨੂੰ ਨੀਵਾ ਦਿਖਾਉਣ ਚ ਲੱਗੇ ਹੋਏ ਆ ਲਾਸ਼ ਵਾਲ ਹੋ ਗਈ ਠੀਕ ਹੈ ਅਮਰਪਾਲ ਜੀ ਕਿਨੇ ਤੱਕ ਇਹ ਤੇ ਜੀ ਗੁਰੂ ਮਹਾਰਾਜ ਜੀ ਜਾਣਦੇ ਆ ਜਾਂ ਸਰਕਾਰਾਂ ਜਾਣਦੀਆਂ ਮੇਰਾ ਖਿਆਲ ਹੈ ਕਿ ਇਹਨਾਂ ਨੂੰ ਪਤਾ ਨਹੀਂ ਕੀ ਉਹ ਇਹੋ ਜਿਹਾ ਭੈਅ ਆ ਕਿ ਉਹਨਾਂ ਦੇ ਆਉਣ ਨਾਲ ਸਹਿਰ ਛੱਡੀਆਂ ਜਾਂ ਇਹ ਉਹ ਜਿਹੜੀਆਂ ਰਾਜਨੀਤਿਕ ਸਾਡੀਆਂ ਪ੍ਰੋਬਲਮਸ ਹੈ ਤੇ ਜਿਹੜੀਆਂ ਕਿ ਜੋ ਅਸੀਂ ਧੱਕਾ ਕਰ ਰਹੇ ਆ ਪੰਜਾਬ ਨਾਲ ਲੁੱਟ ਰਹੇ ਆ ਉੱਤੇ ਸ਼ਾਇਦ ਰੋਕ ਲੱਗ ਸਕਦੀ ਆ ਜਾਂ ਨਸ਼ੇ ਦਾ ਜੋ ਅਸੀਂ ਵਪਾਰ ਬਹੁਤ ਵੱਡੇ ਪੱਧਰ ਤੇ ਕਰ ਰਹੇ ਆ ਸ਼ਾਇਦ ਉਹਨਾਂ ਦੇ ਆਉਣਾ ਨਾ ਹੋਵੇ ਇਸ ਕਰਕੇ ਉਹਨੂੰ ਇਹ ਸਾਰਾ ਨਾਲ ਮਿਲ ਕੇ ਉਹਨੂੰ ਅੰਦਰ ਰੱਖਿਆ ਜਾ ਰਿਹਾ ਉਹਨਾਂ ਦੇ ਜਿਹੜੇ ਖਡੂਰ ਸਾਹਿਬ ਦੇ ਲੋਕਾਂ ਦਾ ਜਿਹੜਾ ਜਿਹੜਾ ਲੋਕਤੰਤਰੀ ਹੱਕ ਹੈ ਜੋ ਉਹਨਾਂ ਦੇ ਹਕਮਨ ਦਾ ਉਤੋਂ ਵੀ ਵਾਂਝਾ ਰੱਖਿਆ ਜਾ ਰਿਹਾ ਕਿ ਉਹਨਾਂ ਦੀ ਆਵਾਜ਼ ਜਿਹੜੀ ਆ ਪਾਰਲੀਮੈਂਟ ਤੱਕ ਪਹੁੰਚ ਨਹੀਂ ਦਿੱਤੀ ਜਾ ਰਹੀ